ਸੂਰਜ ਜੀ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਨੁਕਸਾਨ ਦੇ ਅਪਰੋਕਸੀਮੇਟਲੀ 4-5 6 ਕੈਸ਼ ਤੇ 골ਡ ਬਲਾਕੇ ਹੋਇਆ ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿੰਨੇ ਵਜੇ ਘਟਨ ਨੂੰ ਜਮ ਦਿੱਤਾ ਹਾਂ ਅਸੀਂ ਸੜਾ ਪੋਣੀਕ 5:00 'ਚ ਉੱਠੇ ਹਾਂ ਦੇਖਿਆ ਸਮਾਨ ਖੰਡਿਆ ਹੋਇਆ ਠੀਕੇ ਪੈਂਟ ਵਿੱਚੋਂ ਏਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਜੁਲਮਾਰੀ ਚੋਣ ਮਿਲਿਆ ਉਹ ਲੈ ਕੇ ਚਲਾ ਗਿਆ ਉਸ ਤੋਂ ਜਦੋਂ ਦੇਖਿਆ ਵੀ ਵਿੰਡੋ ਖੁੱਲੀ ਹੋਈ ਹੈ ਟੁੱਟੀ ਹੋਈ ਐ ਫੇਰ ਸਾਨੂੰ ਪਤਾ ਲੱਗਿਆ ਚੋਰੀਓ ਦੇ ਕੈਮਰੇ ਤੋਂ ਚੈੱਕ ਕੀਤਾ ਤੇ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਉਹ ਬਿਲਕੁਕੁਲ ਨਹੀਂ ਤਕਰੀਬਨ ਜਿਹੜਾ ਤੁਸੀਂ ਜਿੰਮ ਜਾਣ ਨੂੰ ਕਹਿੰਦੇ ਹੋ ਵੀ ਉੱਠ ਜਾਣਾ ਮੈਂ ਉਸ ਟਾਈਮ ਪਤਾ ਵੀ ਨਹੀਂ ਲੱਗਿਆ ਕਿ ਅੱਜ ਤੁਸੀਂ ਗਏ ਹੋ ਹਾਂ ਬਸ ਮੈਂ ਤਾਂ 4:30 ਉੱਠਿਆ ਅੱਜ ਜਾਣ ਨੂੰ ਨਹੀਂ ਮੂੜ ਕੇ ਤਾਂ ਮੈਂ ਨਹੀਂ ਗਿਆ ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆਹ ਹੋਇਆ ਬਸ ਇਹ ਕੋਈ ਘਰ ਦੇ ਉੱਤੇ ਤਾਂ ਦੇਖਿਆ ਉਹਨਾਂ ਨੇ ਵੇਹੜਾ ਨਹੀਂ ਐਨੇ ਮਤਲਬ ਦਿਨ 'ਚ ਜਿਹੜੇ ਹੈਗੇ ਦਿਨੇ ਚੜ ਜਾਂਦਾ ਲੋਕ ਦੀ ਚਹਲ ਪਹਲ ਵੀ ਕਾਫੀ ਉੰਡੀਆਂ ਵੀ ਕਦੇ 4:30 ਤੋਂ ਲੈ ਕੇ 6:00 ਵਜੇ ਤੱਕ 6:30 ਵਜੇ ਤੱਕ ਕਰਕਟਾ ਨੂੰ ਜਾਬ ਦੇ ਤੱਕ ਕਿੰਨੇ ਘਰਾਂ ਨੂੰ ਅਸਰ ਸੋਚ ਹੀ ਨਹੀਂ ਸਕਦੇ ਜੀ ਹਰ ਰੋ ਦਾ ਰੁਟੀਨ ਹੈ ਅੰਨੇ ਵੇ ਉੱਠਣ ਦਾ ਮਤਲਬ ਕੁੰਡਾ ਇਹਨੇ ਵੇ ਤੱਕ ਖੋਲ ਕੇ ਅਸੀਂ ਜਾਣੇ ਬਾਹਰ ਇਹ ਕਿੰਨੀ ਸੰਘਣੀ ਆਬਾਦੀ ਵਿੱਚੋਂ ਜਿਹੇ ਜੀ ਹੁੰਦੀ ਹੈ ਘਟਨਾਵਾਂ ਅੰਜਾਮ ਦੇ ਜਾਂਦੇ ਤਾਂ ਕੀ ਸੇਫ ਸੈਕ ਕਰ ਸਕਦੇ ਹਾਂ ਬਾਹਰਲੀ ਜਿਹੜੀ ਕਲੋਨੀਆਂ ਚ ਪ੍ਰਸ਼ਾਸਨ ਦੇਖਿਆ ਸਰ ਸਾਡੇ ਵੱਲੋਂ ਤੱਕ ਅੱਜ ਤੱਕ ਪਹਿਲੀ ਵਾਰ ਹੀ ਦੇਖਿਆ ਜੀ ਐਨੀ ਉਮਰ ਹੋ ਗਈ ਫਸਟ ਟਾਈਮ ਦੇਖਿਆ ਵੀ ਇਹ ਚੀਜ਼ ਹੋਈ ਹੈ ਹੋ ਹੌਕਲੇ ਬਲੰਦਾ ਵੀ ਇੰਨੀ ਦੇਖੋ ਤੁਸੀਂ ਸੰਘਣੀਵਾਦੀ ਤੇ ਕਰਕੇ ਜਾਣਾ ਕਰਦੇ ਸੀ ਰਿਕਾਰਡਿੰਗ ਲੈ ਕੇ ਗਏ ਹੋ ਦੇਖਿਓ ਘਬराई ਨਹੀਂ ਰਿਹਾ ਆਰਾਮ ਨਾਲ ਘਰ ਘੁੰਮ ਰਿਹਾ ਜੀ ਜਿਹੜੀ ਚੋਰੀ ਹੋਈ ਹੈ ਸਾਰਾ ਕੁਝ ਘਰ ਦੇ ਬਖੇਰੇ ਕਿੰਨੇ ਕੋਈ ਤਾਂ ਇਹ ਟਾਈਮ ਦੱਸਿਆ ਮੇਰੇ ਹਸਬੰਦ 5:30 ਵਜੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਮੈਂ ਸਮੇਂ ਦਰਾਜਾ ਚੱਕ ਜਰੂਰ ਕਰਦੀ ਆ ਮੈਂ ਉੱਠ ਨਹੀਂ ਸਕੀ ਬਸ ਫਿਰ ਮੈਂ ਇੱਕਦਮ ਪਾਸਾ ਲੀਤਾ ਮੇਰੇ ਪੈਰਾਂ 'ਚ ਕੁਝ اٹਕ ਗਿਆ ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲੀਆਂ ਪਈਆਂ ਨੇ ਮੈਂ ਕਿਦਾਂ ਡਾਊਨ ਹੋ ਗਈ ਮੈਂ ਚੀਕ ਕੁਮਾਰੀ ਫਿਰ ਨਾ ਸਾਹਮਣੇ ਗਵਾਂਢੀਆਂ ਦੇ ਗਈ ਮੈਂ ਕਿ ਦੇਖੀ ਆਈ ਜੀ ਆਈ ਨਹੀਂ ਕਹਿੰਦੀ ਨਹੀਂ ਮੈਂ ਕਿ ਐਵੇਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ ਦੇਖੀ ਬੇਦਰ ਉਹਨਾਂ ਨੇ ਦੇਖਿਆ ਦੁਬਾਰਾ ਹਨ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਆਪਣੇ ਸਹੁਰੇ ਨੂੰ ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਏ ਆ ਮੇਰਾ ਹਸਬੰਦ ਹੁਣੇ ਗਏ ਨੇ ਫਿਰ ਮੈਂ ਬਾਹਰ ਹੀ ਬੈਠ ਕੇ ਅੰਦਰ ਦੇਖਦੀ ਨਹੀਂ ਸਕਦਾ ਕਿੰਨੇ ਕਦਾ ਸਮਾਨ ਲੈ ਗਏ ਤੁਹਾਡੇ ਚੋਲ ਕਰ ਗੋਲਡ ਸੀਗਾ ਕੈਸ਼ ਸੀਗਾ ਕਿੰਨਾ ਕ ਦੋ ਗਤੋਲੇ 2.5 ਤੋਲੇ ਸੋਨਾ ਸੀਗਾ ਬਗੇ 20-25000 ਰੁਪਏ ਕੈਸ਼ ਵਿਆ ਸੀ ਅੱਛਾ ਕਿ ਚਾਹ ਬਣਾ ਰਹੇ ਸੀ ਉਸ ਤੱਕ ਤੱਕ ਮੈਨੂੰ ਖੜਕਾ ਰਿਹਾ ਸੀਗਾ ਇਹਨਾਂ ਨੇ ਲੱਗੇ ਸਾਡੇ ਜੀ ਵਿੱਚ ਮੈਨੂੰ ਪਤਾ ਲੱਗਿਆ ਇਹ ਤੁਹਾਨੂੰ ਬਿਲਕੁਲ ਨਹੀਂ ਘੱਟੋ ਘੱਟ 5-7 ਮਿੰਟ ਤੱਕ ਲਾਈ ਹੋਣੀ ਜਿਵੇਂ ਪ੍ਰੋਬਲਮ ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ ਨਹੀਂ ਤਾਂ ਮੇਰੀ ਨੀਂਦ ਇੰਨੀ ਕੱਚੀ ਹੈ ਨਾ ਮੈਂ ਇਹ ਮੈਨੂੰ ਕਹਿੰਦਾ ਕੰਤਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ ਤੰਤੈ ਵੀ ਪਤਾ ਮੈ ਕਿਤੇ ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਵੀ ਤਾਂ ਮੈਂ ਨੀਂਦ ਵਿੱਚ ਇਹ ਕੀਕ ਕਰ ਰਹੇ ਨੇ ਮੈਨੂੰ ਇਹਨਾਂ ਵੀ ਵਾਦਾ ਹੁੰਦਾ ਪਰ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਹੋਇਆ ਕਦੋਂ ਮੈਂ ਥੋੜੀ ਜਿਹੀ ਲਾਈਟ ਮਟਾਣਾ ਮੈਂ ਲੈ ਟੋਟਲ ਟੋਟਲ 골ਡ ਕਿੰਨੇ ਲੱਖ ਦਾ ਸੀ ਤੁਹਾਡਾ 20 10 ਦਾ ਸਮਝੋ ਦੋ ਕੁ ਦਾ ਲਾ ਲਓ 2 ਲੱਖ ਦਾ ਕੈਸ਼ ਕਿੰਨਾ ਸੀ ਕੈਸ਼ 18 ਕੁ ਹਜ਼ਾਰ ਤਾਂ ਨਵੇਂ ਨਵੇਂ ਨੋਟ ਸੀਗੇ ਤੇ ਬਾਕੀ 20 1000 2000 ਰੁਪਏ ਪਿਆ ਸੀ 15 16 ਰੁਪਏ ਕਿੰਨਾ ਦਾ ਪਰਸ਼ ਚ ਪਿਆ ਸੀ 1000 ਇੱਕ ਦੂਜਾ ਮੇਰਾ ਤੀਜਾ ਮੁੱਖੀ ਦਾ ਚੌਥਾ ਉਹ ਦੋ ਘਰ ਦੇ ਨੇ ਪੰਜ ਘਰਾਂ 'ਚ ਚੋਰੀ ਹੋਈ ਹੈ ਸਵੇਰੇ 4:00 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਹੈ। ਨਹੀਂ ਕਿਸੇ ਨੂੰ ਨਹੀਂ ਕੰਨ ਕੰਨ ਆਇਆ ਹੋਰ ਭਾਈ। ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ ਇਹ ਕਹਿੰਦੀ ਮੈਨੂੰ ਪਤਾ ਨਹੀਂ ਲੱਗਿਆ ਥੋੜੇ ਜਿਹਾ ਖੜਕਾ ਹੁੰਦਾ ਮੈਂ ਉੱਠ ਖੜਦੇ ਆ ਉਸ ਵੇਲੇ ਮੈਂ ਮੈਨੂੰ ਨਹੀਂ ਪਤਾ ਲੱਗਿਆ ਮੈਨੂੰ ਤਾਂ ਬਾਅਦ ਬੰਦਾ ਲੱਗਿਆ ਜਦੋਂ ਸਮਾਨ ਵਿਖਰਿਆ ਪਿਆ ਸੀ ਇੱਕਦਮ ਰੋਣ ਲੱਗ ਗਈ। ਫਿਰ ਉਸੇ ਸ਼ੱਕ ਕੀਤਾ ਵੀ ਇਸ ਨੂੰ ਕੋਈ ਟੀਂ ਸੁਗਾਈ ਗਈ ਹੈ। ਤਾਂ ਕਿ ਕਿਉਂਕਿ ਇੰਨੇ ਖੜਕੇ ਦੇ ਵਿੱਚ ਸਾ ਮੇਰੀ ਘਰ ਵਾਲੀ ਉੱਠ ਕੜਦੀ ਐ ਇਹ ਸ਼ੁਕਰ ਬਣਾਓ ਮੇਰੀ ਘਰ ਵਾਲੀ ਬਚ ਗਈ ਉਹਨੂੰ ਕੁਛ ਨਹੀਂ ਹੋਇਆ ਜੇ ਰੋਲਾ ਰੂਲਾ ਬੰਦੀ ਕੁਛ ਮਾਰ ਵੀ ਸਕਦੇ ਸੀਗੇ ਚਲੋ ਮੇਰੀ ਘਰ ਵਾਲੀ ਨੂੰ ਬਚਾਓ ਗਿਆ ਬੜਾ ਨੁਕਸਾਨ ਬਹੁਤ ਹੋਇਆ 3 ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ ਟੋਟਲ ਮੁਹੱਲੇ ਚ ਕਿੰਨਾ ਕੁ ਨੁਕਸਾਨ ਟੋਟਲ ਮੈਂ ਕਹਿ ਨਹੀਂ ਸਕਦਾ ਕੁਛ ਸੁਣਨ ਚ ਆਇਆ ਸੁਣਨ ਚ ਆਇਆ ਜੀ ਦੋ ਘਰਾਂ ਚੋਂ ਦੋ ਦੋ ਮੋਬਾਈਲ ਗਏ ਨੇ ਮੁੱਖੀ ਦੇ ਥੋੜਾ ਜਿਆਦਾ ਸਮਾਨ ਗਿਆ ਕਿਉਂਕਿ ਉਹ ਮਤਲਬ ਅੰਦਰ ਉਹਨਾਂ ਦੇ ਕਾਫੀ ਮਤਲਬ ਉਹ ਹੀ ਲੱ ਸਕਦੇ ਨੇ ਅਸੀਂ ਤਾਂ ਬਸ ਪੁਲਿਸ ਵਾਲੇ ਆਏ ਸੀ ਤੇ ਉਹ ਉਹਨਾਂ ਨੇ ਫੋਟੋਆਂ ਫੋਟੋਆਂ ਕੀਤੀਆਂ ਨੇ ਮੈਂ ਹੁਣ ਰਿਪੋਰਟ ਕਰਾਣ ਜਾ ਰਿਹਾ ਮੈਂ ਹਾਂਜੀ ਸਾਰਾ ਮਾਲਾ ਹਰਾਨਾ ਜੀ ਦਿਨ ਦਿਹਾੜੇ ਸਾਡੇ ਮਲੇਸ ਦਾ ਕੁੱਤੇ ਹੀ ਬੋਦ ਨੇ 2000 ਰੁਪਇਆ ਕੱਢ ਗਏ ਮੋਬਾਈਲ ਸਰਾਣੇ ਦੇ ਕੋਲੋਂ ਲੈ ਗਏ ਤੇ ਮੋਬਾਈਲ ਵੀ ਲੈ ਗਿਆ ਚਾਬੀਆਂ ਵੀ ਅਲਮਾਰੀ ਦੀਆਂ ਨਾਲ ਲੈ ਗਿਆ ਉਹਨਾਂ ਦੀ ਕੋਸ਼ਿਸ਼ ਸੀ ਅਲਮਾਰੀ ਖੁੱਬੀ ਚੋਲ ਕੁਝ ਕੱਢਣ ਦੀ ਅਲਮਾਰੀ ਚੋਂ ਕੱਢ ਨਹੀਂ ਪਾਏ ਕੰਮ ਹੀ ਆਪੇ ਮੇਰੀ ਜਾਗ ਖੁੱਲ ਚੁੱਕੀ ਸੀ ਉਹ ਨਾਲੇ ਫਿਰ ਸੀੜੀਆਂ ਤੋਂ ਹੀ ਭੱਜ ਗਏ ਨਹੀਂ ਤੁਸੀਂ ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਇਗਜ਼ਾਮ ਦਿੱਤਾ ਹਾਂਜੀ ਅਸੀਂ ਦੋਨੋਂ ਸੁੱਤੇ ਪਏ ਸੀ ਸਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਨਹੀਂ ਮੋਬਾਈਲ ਸਰਾਣੇ ਤੋਂ ਚੱਕਿਆ ਇਹ ਗੇਟ ਖੁੱਲਿਆ ਨਹੀਂ ਕੱਪੜੇ ਦੀ ੱਚੋ ਦੀ ਕੱਢ ਲਿਆ ਉਹਨਾਂ ਨੇ ਨਹੀਂ ਜਦੋਂ ਗੇਟ ਦਾ ਤੜਕਾ ਹੋਇਆ ਤੁਹਾਨੂੰ ਉਹ ਤਾਂ ਉਦੋਂ ਜਾਗ ਖੁੱਲਲੀ ਆ ਮੇਰੀ ਇਹ ਕਿੱਥੋਂ ਦੇ ਨੂੰ ਉੱਪਰ ਹੀ ਆਏ ਹੋਣਗੇ ਉੱਪਰ ਹੀ ਆਏ ਹੋਰ ਤਾਂ ਸਾਨੂੰ ਪੂਰਾ ਰਸਤਾ ਹੈ ਨਹੀਂ ਇਤੋਂ ਬਾਹਰ ਦਾ ਗੇਟ ਬੰਦ ਸੀ ਉਹਨਾਂ ਪਕੜਿਆ ਜਾਵੇ ਕੁਛ ਤਾਂ ਨਾਲ ਦਾ ਹੱਲ ਕਰਨਾ ਪਊਗਾ ਤੁਹਾਨੂੰ ਐਵੇਂ ਤਾਂ ਹੁਣ ਅੱਜ ਤਾਂ ਪੰਜ ਘਰਾਂ ਚ ਕੀਤੀ ਐ ਤਾਂ ਪੂਰਾ ਮੱਲਾ ਨਾ ਵੱਡਾ ਸਾਰਿਆਂ ਨੂੰ ਡਰ ਬੈਠ ਗਿਆ ਪੀ ਬੈਨ ਸਭ ਦੀ ਇਕੱਲੀ ਕੱਲੀ ਰਹਿੰਦੀ ਐ ਘਰ ਚ ਉਹਨਾਂ ਨੂੰ ਕੀ ਕੀਤਾ ਜਾਏ ਕੀ ਹੋਇਆ ਮੇਰੇ ਘਰੇ ਸੇ ਦੋ ਮੋਬਾਈਲ ਚੱਕੇ ਲਏ 700 ਰੁਪਏ ਲੇਕੇ ਜੇਬ ਟਾ ਛੱਟਾ ਟਾਂਗਾ ਵਾ ਤੇ ਉਸ ਵਿੱਚ ਪੈਸੇ ਸਨ 700 ਰੁਪਏ ਉਹ ਲੈ ਗਏ ਇਤਨੀ ਵਜੇ ਕੀ ਘਟਨਾ ਹੈ ਇਹ 5 ਵਜੇ ਮੈਂ ਉੱਠਿਆ ਤੇ ਦੇਖਿਆ ਸਾਮਾਨ ਨਹੀਂ ਸੀ ਪਤਾ ਨਹੀਂ ਲੱਗਿਆ ਪਤਾ ਨਹੀਂ ਲੱਗਿਆ ਪਤਾ ਲੱਗਾ ਕਿਤਨੇ ਜਣੇ ਕਿ ਤੁਨਾਂ ਨੇ ਚੋਰੀ ਕੀ ਲੜਕੇ ਪਤਾ ਲਗੇ ਪਤਾ ਨਹੀਂ ਲਗਾ ਮੇਰੇ ਕੋਈ ਮੈਂ ਉੱਥਾਰ ਦੇਖਿਆ ਮੋਬਾਈਲ ਨਹੀਂ ਹੈ ਨਹੀਂ ਪੈਸੇ ਹੋਰ ਕਹਾਂ ਕਹਾਂ ਸੇ ਆਪਕੇ ਸਾਥ ਵੀ ਸਾਥ ਕੁਛ ਇਹ ਸਾਥ ਸਾਥ ਵਾਲੇ ਮਕਾਨ ਸੇ ਦੋ ਮੋਬਾਈਲ ਚੋਰੀ ਹੋਏ ਹੋਏ ਕਿਤਨੇ ਕੇ تھی ਮੋਬਾਈਲ ਦੋਨੋਂ ਕੇ ਮੇਰਾ ਮੋਬਾਈਲ ਥਾ ਇੱਕ ਤਾਂ ਸਾਰੇ 18000 ਕੇ ਸਿਗਾ ਜੀ ਇੱਕ 6.5 15000 ਕੇ ਸਿਗਾ ਜੀ ਫੀ ਹੋਈ ਹੈ ਕਿ ਕਿੱਥੇ ਹੋਈ ਹੈ ਕਿ ਸੇ ਕੀ ਪਤਾ ਲਗੇਆ ਸਰ 판ਦੂ ਸਰ ਚੋਤ ਲਾਈ ਹੈ ਵੀ ਸਾਡੇ ਮੰਡੇ ਚੋਰੀ ਹੋ ਗਈ ਇੱਕ ਦੋ ਘਰਾਂ ਚ ਅਸੀਂ ਉਹ ਉੱਥੇ ਮੁੱਕਰੀ ਜਾ ਕੇ ਦੇਖਿਆ ਤੇ ਸੀਸੀਟੀਵੀ ਫੁਟੇਜ ਮਿਲਿਆ ਸਾਨੂੰ ਉਹ ਸੀਟੀਵੀ ਫੁਟ ਲੈ ਕੇ ਅਸੀਂ ਦੇਖ ਰਹੇ ਹਾਂ ਚੋਰ ਦੀ ਭਾਲ ਕਰ ਰਹੇ ਹਾਂ ਜੀ ਕਿੰਨੇ ਘਰਾਂ ਚ ਦਿੱਤੀਆਂ ਕਹਿੰਦੇ ਵੀ ਪੰਜ ਇਹ ਦੋ ਤਿੰਨ ਘਰਾਂ ਚ ਦੱਸ ਰਹੇ ਨੇ ਸਾਡੇ ਕੋਲ ਹਾਲੇ ਤੱਕ ਦੋ ਘਰ ਹੀ ਆਏ ਨੇ ਬਾਕੀ ਦਾ ਕੋਈ ਆਇਆ ਨਹੀਂ ਹਿੰਦ ਇਹ ਤੜਕ ਸਵੇਰੇ ਦਾ ਜਿਹੜਾ ਇਹ 5 ਵਜੇ ਤੋਂ ਬਾਅਦ ਦੀ ਦੱਸਣੀ 5 ਵਜੇ ਤੋਂ ਬਾਅਦ ਹੀ ਹੋਇਆ ਜੀ ਚੋਰ ਕਿੱਥੋਂ ਦੀ ਐਂਟਰ ਹੋਇਆ ਚੋਰ ਇਹ ਸਰ ਜਿਹਦੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ ਛੱਤਾਂ ਉੱਪਰ ਦੇ ਥੱਲੇ ਦਾ ਕਿਸੇ ਗਲੀ ਚ ਆਇਆ ਜੀ ਕਿੱਥੇ ਇਹ ਸੀਸੀਟੀਵੀ ਚ ਸੀਟੀਵੀ ਇੱਕ ਘਰ ਚ ਸੀਸੀਟੀਵੀ ਮਿਲੀ ਥੋੜੀ ਉਹਦੇ ਨਾਲ ਅਸੀਂ ਦੇਖ ਰਹੇ ਹਾਂ ਕਰ ਰਹੇ ਹਾਂ ਘਰ ਦੇ ਮੈਮਰੀ ਕਰਦੇ ਮਜੂਰ ਕਰਦੇ ਸਾਰੇ ਘਰ ਦੇ ਵਿੱਚ ਹੀ ਹੈਗੇ ਜੀ ਉਸ ਤੋਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਉਸ ਤੋਂ ਬਾਅਦ ਵੀ ਦੇਖ ਇੱਕ ਹੀ ਚੋਰ ਹੈ ਜਿੰਨੇ ਸੀਸੀਟੀਵੀ ਚ ਲੱਗ ਇੱਕੋ ਹੀ ਲੱਗ ਰਹੀ ਜੋ ਕੋਠਿਆਂ ਦੇ ਉੱਪਰੋਂ ਦੇ ਨਾਲ-ਨਾਲ ਕੋਠਿਆਂ ਦੇ ਜਾ ਰਹੀ ਹੈ ਛੱਤਾਂ ਦੇ ਉੱਪਰ ਵੀ ਹੋ ਰਹੀ ਹੈ ਪੁਲਿਸ ਨੇ ਕੀ ਕਾਰਵਾਈ ਕਰ ਲਈ ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਕੰਪਲੀਸ਼ ਕਰ ਰਹੇ ਹਾਂ ਜੀ